ਮਾਤਾ ਜੀ ਠੀਕ ਹੋਣਾ?
ਹਾਂਜੀ, ਠੀਕ ਹੈ ਬੇਟਾ, ਠੀਕ ਹੈ। ਮਹਾਰਾਜ ਦੀ ਕਿਰਪਾ ਕੋ, ਬੱਚਿਆਂ ਦੀ ਕਿਰਪਾ।
ਲੋਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਹੋ, ਲੋਕਾਂ ਨੇ ਬਹੁਤ ਦੁਆਵਾਂ ਕੀਤੀਆਂ ਤੁਹਾਡੇ ਕਰਕੇ, ਲੋਕਾਂ ਨੇ ਬਹੁਤ ਕਮੈਂਟ ਕੀਤੇ ਵੀ ਠੀਕ।
ਕਾਹਤੋਂ ਹੱਸਦੀ ਭਾਵੇਂ ਹੁਣ?
ਮੈਂ ਕਿਹਾ ਇਹਦੇ ਚ ਮਾੜਾ ਮੋਟਾ ਕੁਛ ਪਾ ਲੈਂਦੀ, ਕਹਿੰਦੀ ਲੈ ਤੂੰ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਇਹਨੂੰ ਮਿੱਠਾ ਪਾਇਆ ਨਹੀਂ ਉਵੇਂ ਹੀ।
ਹੁਣ ਕਿਹੜੀ ਸ਼ੂਗਰ ਮੰਗਾਈ ਮੰਮੀ?
ਬਰਾਊਨ ਸ਼ੂਗਰ।
ਸਿੱਖੀ ਕਿੱਥੋਂ ਆ?
ਤੁਹਾਡੇ ਤੋਂ ਹੀ। ਚਿੱਟੀ ਸ਼ੂਗਰ ਚਾਹੀਦੀ ਆ।
ਹਾਂ।
ਅੱਜ ਮੰਮੀ ਨੇ ਸਵੇਰੇ ਚਾਹ ਬਣਾਈ ਆ ਤੇ ਇਹਨੇ ਖੰਡ ਵਿੱਚ ਪਾਈ।
ਫੜ।
ਮਿੱਠਾ।
ਆਏ ਹਾਏ, ਡਾਇਨਾਸੌਰ ਬਣਾ ਲੈਂਦਾ ਉਹ ਜਿਹੜਾ।
ਪੈਨ ਵੀ ਲਿਖਿਆ।
ਤੂੰ ਜਰਾ ਕਰੋ।
ਠੀਕ ਆ।
ਪਰ ਤੁਸੀਂ ਦੱਸੋ ਇਸ ਡਿਟੇਲ ਬਾਰੇ ਕੀ ਹੈ, ਮਸ਼ੀਨ ਵਰਕ ਕਰ ਰਹੀ, ਤੁਸੀਂ ਦੱਸੋ।
ਪ੍ਰਭ ਦੱਸ ਦੇ, ਫਰੰਟ ਆ, ਉਹ ਬਾਜੂ ਆ।
What are you doing?
ਆ ਬਾਜੂ ਆ, ਉਹ ਘੇਰਾ ਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆ ਤੜਕੇ ਤੜਕੇ ਹੱਸਦੀ ਪਤਾ ਕਾਹਤੋਂ ਹੱਸਦੀ ਭਾਵੇਂ ਹੁਣ?
ਮੈਂ ਕਿਹਾ ਇਹਦੇ ਚ ਮਾੜਾ ਮੋਟਾ ਕੁਛ ਪਾ ਲੈਂਦੀ, ਕਹਿੰਦੀ ਲੈ ਤੂੰ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਇਹਨੂੰ ਮਿੱਠਾ ਪਾਇਆ ਨਹੀਂ ਉਵੇਂ ਹੀ।
ਹੁਣ ਕਿਹੜੀ ਸ਼ੂਗਰ ਮੰਗਾਈ ਮੰਮੀ?
ਬਰਾਊਨ ਸ਼ੂਗਰ।
ਸਿੱਖੀ ਕਿੱਥੋਂ ਆ?
ਤੁਹਾਡੇ ਤੋਂ ਹੀ।
ਹਾਂ।
ਅਸੀਂ ਤਾਂ ਬਰਿਸਤਾ ਜਾ ਕੇ, ਵਾਓ, ਨਵੇਂ ਲੱਛਣ ਮੰਮੀ ਤੂੰ ਵੀ ਫੜੇ।
ਨਵੇਂ ਲੱਛਣ ਆ, ਕਿਸੇ ਨੂੰ ਕਾਫੀ ਚਾਹੀਦੀ, ਕਿਸੇ ਨੂੰ ਫਿੱਕੀ ਚਾਹ ਚਾਹੀਦੀ, ਕਿਸੇ ਨੂੰ ਬਰਾਊਨ ਸ਼ੂਗਰ ਚਾਹੀਦੀ ਆ, ਕਿਸੇ ਨੂੰ ਚਿੱਟੀ ਸ਼ੂਗਰ ਚਾਹੀਦੀ ਆ।
ਹਾਂ।
ਅੱਜ ਮੰਮੀ ਨੇ ਸਵੇਰੇ ਚਾਹ ਬਣਾਈ ਆ ਤੇ ਇਹਨੇ ਖੰਡ ਵਿੱਚ ਪਾਈ।
ਫੜ।
ਮਿੱਠਾ।
ਆਏ ਹਾਏ, ਗਰਮ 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 ਗਰਮ।
ਲਓ ਵੀ ਬਾਬੇ ਦੀ ਮਿਹਰ ਨਾਲ। ਮਾਤਾ ਜੀ ਠੀਕ ਹੋਣਾ?
ਹਾਂਜੀ, ਠੀਕ ਹੈ ਬੇਟਾ, ਠੀਕ ਹੈ। ਮਹਾਰਾਜ ਦੀ ਕਿਰਪਾ ਕੋ, ਬੱਚਿਆਂ ਦੀ ਕਿਰਪਾ।
ਲੋਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਹੋ, ਲੋਕਾਂ ਨੇ ਬਹੁਤ ਦੁਆਵਾਂ ਕੀਤੀਆਂ ਤੁਹਾਡੇ ਕਰਕੇ, ਲੋਕਾਂ ਨੇ ਬਹੁਤ ਕਮੈਂਟ ਕੀਤੇ ਵੀ ਠੀਕ ਆ ਵੀ ਮਾਤਾ ਤੰਦਰੁਸਤ ਵਧੀਆ ਵਾਪਸ ਆਉਣ ਵਾਪਸ।
ਚੱਲੇ ਹਨ।
ਹੁਣ ਸਾਨੂੰ ਛੁੱਟੀ ਮਿਲ ਗਈ ਆ ਭਾਈ, ਹੁਣ ਅਸੀਂ ਚੱਲੇ ਵਾਪਸ ਘਰ ਨੂੰ। ਠੀਕ ਨੇ ਮਾਤਾ?
ਹਾਂਜੀ ਹਾਂਜੀ, ਓਕੇ ਬੇਟਾ।
ਕੰਮ ਇੱਕ ਜਾਣੀ ਤਾਂ ਸਾਰਾ ਟੱਬਰ ਲਾਇਆ ਲੈ, ਉਹ ਵੀ ਲਾਈਆਂ ਹੋਈਆਂ ਦੋਵੇਂ।
ਹੋਣੇ ਆ, ਸਾਰਾ ਕੁਝ ਹੀ ਪੈਣਾ। ਉਹਨੇ ਕੱਲ ਨੂੰ ਜਾਣਾ।
ਇਹ ਕੀ ਆ? ਚੂਚਾ ਵਾ? ਤੂੰ ਬਣਾਇਆ? ਡਾਇਨਾਸੌਰ ਬਣਾ ਲੈਂਦਾ ਉਹ ਜਿਹੜਾ। ਕੀ ਰੱਖਣ ਨੂੰ?
ਸੂਈਆਂ ਰੱਖਣ ਨੂੰ ਆਵੇ, ਜਿਵੇਂ ਆਵੇ ਐਵੇਂ ਸੂਈਆਂ ਹੁੰਦੀਆਂ ਵਾ, ਇਹਦੇ ਵਿੱਚ ਰੱਖੋ। ਪੈਨ ਵੀ ਲਿਖਿਆ।
ਤੂੰ ਜਰਾ ਕਰੋ। ਭੈਣ ਜੀ, ਕੀ ਦੱਸਣਾ ਚਾਹੋਗੇ ਇਸ ਬਾਰੇ? ਇਹ ਕੀ ਹੈ, ਸਿੰਧੀ ਤੋਪਾ?
ਹਾਂਜੀ, ਇਹ ਪੂਰਾ ਕਮੀਜ਼ ਆ।
ਪਰ ਤੁਸੀਂ ਦੱਸੋ ਇਸ ਡਿਟੇਲ ਬਾਰੇ ਕੀ ਹੈ, ਮਸ਼ੀਨ ਵਰਕ ਕਰ ਰਹੀ, ਤੁਸੀਂ ਦੱਸੋ।
ਪ੍ਰਭ ਦੱਸ ਦੇ, ਫਰੰਟ ਆ, ਉਹ ਬਾਜੂ ਆ।
ਪਹਿਲਾਂ ਆਦੀ ਬਾਜੂ ਖੁਰਕਲਾ।
ਕਿਆ ਫਰੰਟ ਆ, ਦੇਖ ਲਓ, ਸਫਾਈ ਵੀ ਦੇਖ ਲਓ। ਸਿੰਧੀ ਟੋਪੇ ਦਾ ਉਹ ਬਾਜੂ ਆ।
ਇਹ ਕਿੱਥੇ ਜਾਣਾ ਵਾ?
ਇਹ ਆਪਣੇ ਨੇੜੇ ਹੀ ਜਾਣਾ।
ਵਾਓ, Say hi ladies, what are you doing? What are you doing?
ਆ ਬਾਜੂ ਆ, ਉਹ ਘੇਰਾ ਵਾ।
ਇੰਨੇ ਸੰਘਣੇ ਬਾਜੂ?
ਹਾਂ, ਇਹ ਪੂਰੇ ਬਾਹਾਂ ਤੇ ਕਢਾਈ ਸੀ ਨਾ।
ਇਹ ਵਾਓ, ਇਹ ਤਾਂ ਤੂੰ ਹਜੇ ਮੈਂ 24 ਘੰਟੇ ਵੀ ਚਲਾਇਆ ਨਹੀਂ ਪੂਰੇ ਹੋਣ ਦਾ ਟਾਈਮ।
ਇੰਨੇ ਇੰਨੇ ਹੀ ਉਹਦੇ ਪਹੁੰਚੇ ਨਿਕਲਦੇ ਆ। ਉਹ ਸਲਵਾਰ ਨਾਕੀ ਰੰਗ ਨਾਲ ਆ ਮਹਿਰੂਨ।
ਇਹ ਕਿੱਥੇ ਜਾਣਾ? ਅਮਨ ਦੇ ਆਰਡਰ ਆ ਬਾਈ। ਵਾਓ, ਇਹ ਕੀ ਆ? ਆਕਟੋਪਸ। ਇਹ ਤੁਸੀਂ ਬਣਾਇਆ? Very good. ਹੋਰ ਕੀ ਬਣਾਇਆ? ਸਾਡੀ ਇੱਕ ਰਿਕੁਐਸਟ ਹੈ, ਪਹਿਲਾਂ ਤਾਂ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਕਹਦੇ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ।
ਤੇ ਮੰਗੇ ਦੇ ਲਈ ਸਾਨੂੰ ਇੱਕ ਰੋਮਾਂਟਿਕ ਜਾਂ ਵਧੀਆ ਜਿਹਾ ਗਾਣਾ ਚਾਹੀਦਾ ਯਾਰ, ਤੇ ਸਾਡੇ ਕੋਲ ਬਈ ਪੈਸੇ ਪੂਸੇ ਵਾਲਾ ਹੱਲ ਹੈ ਨਹੀਂ, ਤੇ ਸਾਡਾ ਬੰਦਾ ਗਾਣਾ ਵਧੀਆ ਗਾ ਦੇਗਾ, ਤੇ ਬਾਬਾ ਮਿਹਰ ਕਰੇ ਜਿਹੜਾ ਬੰਦਾ ਸਾਨੂੰ ਗਾਣਾ ਦੇਵੇ ਉਹਦੀ ਵੀ ਤਰੱਕੀ ਹੋਵੇ ਤੇ ਸਾਡੇ ਬੰਦੇ ਦੀ ਵੀ। ਚਲੋ ਵੀ ਗਾਣਾ ਸੁਣਾਓ, ਬਾਅਦ ਤੋਂ ਪਤਾ ਲੱਗ ਜੂ ਤੁਹਾਨੂੰ।
ਆਈ ਸ਼ਾਮ ਟਲੀ ਸੀ ਯਾਦ ਐ ਗੱਲਾਂ ਕਰਦੀ ਕਰਦੀ ਨੇ, ਹਾਈ ਕੁੱਟ ਕੇ ਗਲ ਨਾਲ ਲਿਆ ਅੱਖਾਂ ਭਰਦੀ ਭਰਦੀ ਨੇ, ਹਾਈ ਕੁੱਟ ਕੇ ਗਲ ਨਾਲ ਲਾ ਲਿਆ ਅੱਖਾਂ ਭਰਦੀ ਭਰਦੀ ਨੇ, ਹਾਈ ਉੱਠ ਕੇ ਕਹਿੰਦੀ ਚੰਗਾ ਫਿਰ ਉਹਨੇ ਚੁੰਨੀ ਓੜ ਲਈ, ਹਾਏ ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ, ਅਸੀਂ ਇੱਕ ਭਲਾ ਸੋਚ ਕੇ ਯਾਰੀ ਤੋੜ ਲਈ। ਹਾਈ ਛੱਪੜਾਂ ਵਿੱਚ ਸਮੁੰਦਰੀ ਛੱਲਾਂ ਕਿੱਥੇ ਬਣਦੀਆਂ ਨੇ, ਹਾਈ ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਆਹ ਗੱਲ ਸੱਚੀ ਹੈ।
ਹਾਈ ਦੂਜੀ ਵਾਰੀ ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ।
ਪਹਿਲੀਆਂ ਗੱਲਾਂ ਕਿੱਥੇ ਬਣਦੀਆਂ ਨੇ,
ਹਾਏ ਇਸ਼ਕ ਪੀੜ ਜਾਣੀ ਅੱਖਾਂ ਥਾਣੀ ਰੋੜ ਲਈ, ਹਾਏ ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ, ਅਸੀਂ ਇੱਕ ਦੂਜੇ ਦਾ ਭਲਾ ਸੋਚ ਕੇ ਯਾਰੀ ਤੋੜ ਲਈ।
ਭਲਾ ਸੋਚ ਕੇ। ਸੋ ਆਹ ਸੀ ਸਾਡੇ ਬੰਦੇ ਦੀ ਆਵਾਜ਼, ਤੇ ਸਾਨੂੰ ਤੁਸੀਂ ਰეკਮੈਂਡ ਕਰਿਓ ਤੇ ਸਾਨੂੰ ਸੈਂਡ ਕਰਿਓ ਗਾਣੇ ਜਿਹੜੇ ਵੀਰ ਲਿਖਦੇ ਆ ਉਹਨਾਂ ਨੂੰ ਇਹ ਸੈਂਡ ਕਰਿਓ ਵੀਡੀਓ, ਸਾਨੂੰ ਗਾਣਾ ਮਿਲ ਸਕੇ। Thank you.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।